ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਅਕਸਰ ਕੋਸਦੇ ਰਹਿੰਦੇ ਹਾਂ ਸਰਕਾਰਾਂ ਨੂੰ, ਪਰ ਕਈ ਵਾਰੀ ਸਰਕਾਰਾਂ ਚੰਗੇ ਕੰਮ ਵੀ ਕਰਦੀਆਂ ਨੇ ਔਰ ਕਈ ਵਾਰੀ ਸਰਕਾਰਾਂ ਦੇ ਚੰਗੇ ਕੀਤੇ ਹੋਏ ਕੰਮ ਫੇਲ ਹੋ ਜਾਂਦੇ ਨੇ, ਕਿਉਂਕਿ ਸਰਕਾਰੀ ਮੁਲਾਜ਼ਮ ਸਾਥ ਨਹੀਂ ਦਿੰਦੇ। ਇਹ ਅਕਸਰ ਹੁੰਦਾ ਹੈ ਕਿ ਚੰਗੀ ਨੀਤ ਨਾਲ ਸਕੀਮ ਲਾਗੂ ਕੀਤੀ ਜਾਂਦੀ ਹੈ, ਪਰ ਜਦੋਂ ਸਕੀਮ ਲਾਗੂ ਹੋ ਜਾਂਦੀ ਹੈ, ਉਹਦੇ ਵਿੱਚ ਏਜੰਟ, ਸਰਕਾਰੀ ਮੁਲਾਜ਼ਮ ਦਾ ਪੂਰਾ ਯਾਨੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਸਕੀਮ ਫੇਲ ਹੋ ਜਾਏ। ਉਹ ਉਸ ਸਕੀਮ ਚੋਂ ਆਪਦੇ ਛੋਟੇ ਬੈਨੀਫਿਟ ਲੱਭਣ ਲੱਗ ਜਾਂਦੇ ਨੇ। ਹਾਲਾਂਕਿ ਲੌਂਗ ਰਨ ਵਿੱਚ ਨੁਕਸਾਨ ਸਰਕਾਰੀ ਮੁਲਾਜ਼ਮਾਂ ਨੂੰ ਹੁੰਦਾ, ਮਹਿਕਮੇ ਪ੍ਰਾਈਵੇਟ ਹੋ ਜਾਂਦੇ ਨੇ ਜਦੋਂ ਫੇਲ ਹੋ ਜਾਂਦੇ ਨੇ, ਔਰ ਉਹੀ ਸਰਕਾਰੀ ਮੁਲਾਜ਼ਮ ਫਿਰ ਉਹਨਾਂ ਦੇ ਅੱਗੇ ਬੱਚੇ ਨੌਕਰੀਆਂ ਵਾਸਤੇ ਤਰਸਦੇ ਨੇ। ਆਪਾਂ ਬਹੁਤ ਦੇਰ ਤੋਂ ਰੌਲਾ ਪਾਉਂਦੇ ਸੀ ਕਿ P R T C ਔਰ ਪੰਜਾਬ ਰੋਡਵੇਜ ਦੀਆਂ ਬੱਸਾਂ ਦਿੱਲੀ ਏਅਰਪੋਰਟ ਨਹੀਂ ਜਾਂਦੀਆਂ, ਉੱਥੇ ਸਿਰਫ ਪ੍ਰਾਈਵੇਟ ਬੱਸਾਂ, ਖਾਸ ਕਰ ਜੋ ਇੱਕ ਨੋਨ ਟਰਾਂਸਪੋਰਟਰ ਸੀ ਪੰਜਾਬ ਦਾ, ਉਹਨਾਂ ਦੀ ਜਾਂਦੀਆਂ ਨੇ ਅਤੇ ਛੱਬੀ ਸਤਾਈ ਸੌ ਰੁਪਈਆ ਉਹ ਲੈਂਦੇ ਨੇ। ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ P R T C ਦੀਆਂ ਬੱਸਾਂ, ਪੰਜਾਬ ਰੋਡਵੇਜ ਦੀਆਂ ਬੱਸਾਂ ਦਿੱਲੀ ਏਅਰਪੋਰਟ ਜਾਣ ਲੱਗ ਪਈਆਂ ਨੇ। ਬਹੁਤ ਵਧੀਆ ਸਹੂਲਤ ਹੈ, ਚੰਗੀਆਂ ਬੱਸਾਂ ਨੇ, ਵਧੀਆ ਸਟਾਫ ਹੈ। ਪਰ ਹੁਣ ਆਓ ਦੇਖਦੇ ਹਾਂ ਵੀ ਆਪਾਂ ਕਿੱਥੇ ਇੱਥੇ ਵੀ ਕਮੀਆਂ ਕਿੱਥੇ ਨੇ ਅਤੇ ਸਰਕਾਰ ਦੁਆਰਾ ਚਲਾਈ ਹੋਈ ਇਹ ਵਧੀਆ ਬੱਸ ਕਿਉਂ ਕਿਸੇ ਨਾ ਕਿਸੇ ਦਿਨ ਜ਼ਰੂਰ ਫੇਲ ਹੋ ਜਾਏਗੀ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਬੱਸ ਦੇ ਅੰਦਰ ਦੀ ਝਲਕ, ਜਾਂ ਕਿ ਤੁਸੀਂ ਆਪ ਦੇਖ ਲਓ ਕਿ ਬੱਸ ਅੰਦਰੋਂ ਕਿਸ ਤਰ੍ਹਾਂ ਦੀ ਹੈ, ਕੰਫਰਟੇਬਲ ਹੈ, ਕਿਸ ਤਰ੍ਹਾਂ ਦੀ ਹੈ। ਇਹ ਹੈ ਬੱਸ ਦੇ ਅੰਦਰ ਦਾ, ਦੇਖੋ ਕਿੰਨੀ ਵਧੀਆ ਹੈ, ਕੰਫਰਟੇਬਲ ਹੈ, ਸੀਟਾਂ ਬਹੁਤ ਨੇ, ਐਡਜਸਟਮੈਂਟ ਬਹੁਤ ਵਧੀਆ ਹੈ। ਚਲੋ ਇਹ ਤੇ ਰਹੀ ਅੰਦਰ ਦੀ ਗੱਲ, ਤੁਹਾਨੂੰ ਲੱਗਦਾ ਹੈਗਾ ਬੱਸ ਬਹੁਤ ਕੰਫਰਟੇਬਲ ਹੈ। ਹੁਣ ਮੈਂ ਟਰੈਵਲ ਕੀਤਾ ਇਸੇ ਬੱਸ 'ਚ ਲੁਧਿਆਣੇ ਤੋਂ ਦਿੱਲੀ ਏਅਰਪੋਰਟ ਲਈ। ਹੁਣ ਆਪਾਂ ਵਾਰੀ-ਵਾਰੀ ਜੋ ਇਸ ਦੀਆਂ ਯਾਨੀ ਸਹੂਲਤਾਂ ਨੇ ਉਹ ਗੱਲ ਕਰਦੇ ਹਾਂ। ਟਾਈਮਿੰਗ, ਬੱਸ ਬਿਲਕੁਲ ਹੀ ਟਾਈਮ 'ਤੇ ਆਈ ਔਰ ਟਾਈਮ 'ਤੇ ਪਹੁੰਚੀ। ਕੋਈ ਯਾਨੀ ਇਹਦੇ 'ਚ ਡਰਨ ਵਾਲੀ ਗੱਲ ਨਹੀਂ ਹੈ ਕਿ ਬੱਸ ਲੇਟ ਹੋ ਜੂ ਜਾਂ ਨਹੀਂ ਆਊਗੀ, ਰੋਡਵੇਜ ਹੈ ਜਾਂ P R T C ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਬੱਸ ਬਹੁਤ ਵਧੀਆ ਤਸੱਲੀ ਬਖਸ਼ ਤਰੀਕੇ, ਡਰਾਈਵਰ ਬਹੁਤ ਹੀ ਵਧੀਆ ਸੀ, ਕੋਈ ਉਹਨੇ ਰੈਸ਼ ਡਰਾਈਵਿੰਗ ਨਹੀਂ ਕੀਤੀ, ਬੜੀ ਕੰਫਰਟੇਬਲ ਬੱਸ ਲੈ ਕੇ ਆਇਆ, ਸਭ ਕੁਝ ਵਧੀਆ ਸੀ, ਸਟਾਫ ਵੀ ਵਧੀਆ ਸੀ। ਗੱਲ ਕਰਦੇ ਹਾਂ ਏ ਸੀ ਦੀ। ਪੂਰੀ ਗਰਮੀ ਸੀ, ਬਿਆਲੀ ਡਿਗਰੀ ਟੈਂਪਰੇਚਰ ਸੀ, ਪਰ ਅੰਦਰ ਬਾਈ ਔਰ ਤੇਈ ਦੇ ਵਿਚਾਲੇ ਮੇਨਟੇਨ ਰਿਹਾ, ਯਾਨੀ ਕਿ ਏ ਸੀ ਦੇ ਨੰਬਰ ਆਪਾਂ ਜੇ ਦਸ ਚੋਂ ਦਈਏ ਤੇ ਗਿਆਰਾਂ ਹੀ ਨੇ। ਬਹੁਤ ਵਧੀਆ ਸਰਵਿਸ ਸੀ ਔਰ ਰਸਤੇ 'ਚ ਇੱਕ ਜਗ੍ਹਾ ਇਹ ਰੁਕੀ, ਹੁਣ ਤੁਹਾਨੂੰ ਉੱਥੇ ਦੀ ਝਲਕ ਦਿਖਾਉਂਦੇ ਹਾਂ। ਹੁਣ ਦੋ ਗੱਲਾਂ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਦੇਖ ਕੇ ਮਾੜੀਆਂ ਲੱਗਦੀਆਂ ਨੇ। ਇਹਦਾ ਜੋ ਸਟਾਫ ਹੈ, ਸਭ ਕੰਮ ਯਾਨੀ ਸਭ ਕੁਝ ਵਧੀਆ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਅਜਿਹੇ ਢਾਬੇ 'ਤੇ ਰੋਕਿਆ ਜਿੱਥੇ ਬਿਲਕੁਲ ਖਾਣੇ ਦੀ ਲੁੱਟ ਸੀ, ਕੋਈ ਸਾਫ਼ ਸਫਾਈ ਨਹੀਂ ਸੀ, ਵਾਸ਼ਰੂਮ ਗੰਦੇ ਸੀ। ਹਾਂ, ਡਰਾਈਵਰਾਂ ਵਾਸਤੇ, ਕੰਡਕਟਰਾਂ ਵਾਸਤੇ ਉਹਨਾਂ ਨੇ ਇੱਕ ਸਟਾਫ ਰੂਮ ਬਣਾਇਆ ਹੋਇਆ ਸੀ ਔਰ ਇੱਥੇ ਸਿਰਫ P R T C ਔਰ ਦੀ ਬੱਸ ਹੀ ਰੁਕੀ, ਹੋਰ ਇੱਥੇ ਕੋਈ ਬੱਸ ਨਹੀਂ ਸੀ। ਔਰ ਖਾਣਾ ਕੋਈ ਵਧੀਆ ਨਹੀਂ ਸੀ, ਮੈਨੂੰ ਤੇ ਖਾਣ ਨੂੰ ਜੀਅ ਨਹੀਂ ਕੀਤਾ। ਆਪਾਂ ਟਿਕਟ ਜਦੋਂ ਲੈ ਕੇ ਆਉਂਦੇ ਹਾਂ, ਟਿਕਟ ਵਧੀਆ ਟਿਕਟ ਲੈਂਦੇ ਹਾਂ। ਹਾਲਾਂਕਿ ਇਹ ਬੱਸ ਦੀ ਟਿਕਟ ਬਹੁਤ ਸਸਤੀ ਹੈ, ਜਿੱਥੇ ਛੱਬੀ ਸਤਾਈ ਸੌ ਰੁਪਏ ਪ੍ਰਾਈਵੇਟ ਟਰਾਂਸਪੋਰਟ ਦੀ ਕੀਮਤ ਹੁੰਦੀ ਸੀ, ਹਜ਼ਾਰ ਰੁਪਈਆ ਦੀ ਟਿਕਟ ਹੈ। ਉਸ ਦੇ ਬਾਵਜੂਦ ਵੀ ਯਾਤਰੀ ਜੋ ਨੇ ਉਹਨਾਂ ਨੂੰ ਅਜਿਹੇ ਢਾਬੇ 'ਤੇ ਰੋਕਣਾ ਔਰ ਮਜਬੂਰ ਕਰਨਾ ਕਿ ਉੱਥੋਂ ਜਾਂ ਤਾਂ ਥਰਡ ਕਲਾਸ ਖਾਣਾ ਖਾਣ ਜਾਂ ਉੱਥੇ ਲੁੱਟ ਕਰਾਉਣਾ, ਇਹ ਮਾੜੀ ਗੱਲ ਹੈ ਸਟਾਫ ਦੀ। ਅਤੇ ਜੋ ਵੀ P R T C ਦੇ ਡਿਪੋ ਮੈਨੇਜਰ ਨੇ, ਮੈਂ ਲਿਖਿਆ ਵੀ ਆ ਉਹਨਾਂ ਨੂੰ ਇਸ ਗੱਲ 'ਤੇ ਧਿਆਨ ਦੇਣ। ਦੂਜਾ, ਇੱਕ ਨਾਲ ਉਹਨਾਂ ਦੇ ਅਟੈਂਡੈਂਟ ਹੈ ਜੋ ਤੁਹਾਡਾ ਸਮਾਨ ਰੱਖਦਾ ਹੈ, ਸਮਾਨ ਲਾਹੁੰਦਾ ਹੈ, ਪਰ ਉਤਰਦੇ ਟਾਈਮ ਵੀਹ ਵੀਹ ਰੁਪਏ ਪਰ ਨਗ ਫੜ ਲੈਣੇ ਕੋਈ ਚੰਗੀ ਗੱਲ ਨਹੀਂ ਹੈ। ਹਾਂ, ਜੇ ਉਸ ਨੂੰ ਕੋਈ ਮਿਹਨਤਾਨਾ ਦੇਣਾ ਹੈ ਤਾਂ ਟਿਕਟ ਦੇ ਵਿੱਚ ਇਨਕਲੂਡ ਕੀਤਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਏਅਰਕ੍ਰਾਫਟ 'ਚ ਲਗੇਜ ਹੁੰਦਾ, ਇੱਕ ਟੈਚੀ ਹੈ ਜਾਂ ਦੋ ਟੈਚੀ ਹੈ, ਤੁਸੀਂ ਟਿਕਟ 'ਚ ਹੀ ਇੱਕ ਬੈਗ, ਦੋ ਬੈਗ, ਉਹਦੇ ਹਿਸਾਬ ਨਾਲ ਵੀਹ ਜਾਂ ਚਾਲੀ ਰੁਪਏ ਚਾਰਜ ਕਰ ਸਕਦੇ ਹੋ ਅਤੇ ਅਕੋਰਡਿੰਗਲੀ ਉਹਨੂੰ ਦਿੱਤੇ ਜਾ ਸਕਦੇ ਨੇ। ਪਰ ਇੱਕ ਤਰ੍ਹਾਂ ਦਾ ਮੰਗਣਾ ਏਅਰਪੋਰਟ 'ਤੇ ਉਤਰਨ ਵੇਲੇ, ਔਰ ਕਈ ਸਵਾਰੀਆਂ ਕੋਲੇ ਐਨ ਆਰ I ਹੁੰਦੇ ਨੇ, ਇੰਡੀਅਨ ਕਰੰਸੀ ਨਹੀਂ ਹੁੰਦੀ ਜਾਂ ਖੁੱਲ੍ਹੇ ਪੈਸੇ ਨਹੀਂ ਹੁੰਦੇ ਅਤੇ ਔਰ ਉੱਧਰੋਂ ਫਲਾਈਟ ਦਾ ਟਾਈਮ ਹੋ ਜਾਂਦਾ। ਅਤੇ ਇਹ ਕੁਝ ਗੱਲਾਂ ਨੇ ਜਿਹੜੀਆਂ ਇਹਨੂੰ ਧਿਆਨ ਦੇਣਾ ਚਾਹੀਦਾ ਸਟਾਫ ਨੂੰ, ਕਿਉਂਕਿ ਜੋ ਕਸਟਮਰ ਤੁਹਾਡਾ ਟਰੈਵਲ ਕਰ ਰਿਹਾ ਹੈ ਏਅਰਪੋਰਟ ਨੂੰ, ਉਹ ਹਾਈ ਕਲਾਸ ਕਸਟਮਰ ਹੈ, ਉਹਦੇ ਵਾਸਤੇ ਸੌ ਪੰਜਾਹ ਰੁਪਏ ਨਹੀਂ, ਆਪਦੀ ਸੇਫਟੀ, ਸਿਕਿਉਰਿਟੀ ਅਤੇ ਕੰਫਰਟ ਬਹੁਤ ਜ਼ਿਆਦਾ ਇੰਪੋਰਟੈਂਟ ਰੱਖਦੀ ਹੈ। ਇਸ ਕਰਕੇ ਜ਼ਰੂਰੀ ਹੈ ਕਿ ਚਾਹੇ ਤੁਸੀਂ ਉਸ ਤੋਂ ਅਫੀਸ਼ੀਅਲੀ ਚਾਰਜ ਸੌ ਰੁਪਇਆ, ਡੇਢ ਸੌ ਰੁਪਇਆ ਵੱਧ ਕਰ ਲਓ, ਪਰ ਸਹੂਲਤਾਂ ਪੂਰੀਆਂ ਹੋਣ, ਉਹਦੇ ਦਰਜੇ ਦੀਆਂ ਹੋਣ ਔਰ ਸਾਫ਼ ਸੁਥਰੀ ਥਾਵੇਂ ਹੀ ਖੜ੍ਹਾ ਕੀਤੀ ਜਾਵੇ ਬੱਸ ਜਿੱਥੇ ਚੋਇਸ ਹੋਣ। ਕਿਉਂਕਿ ਹਾਲਾਂਕਿ ਜੀ ਟੀ ਰੋਡ ਦੇ ਉੱਪਰ ਦਿੱਲੀ ਤੱਕ ਅਜਿਹੇ ਵਧੀਆ ਇੱਕ ਤੋਂ ਇੱਕ ਫਾਈਵ ਸਟਾਰ ਵਰਗੇ ਢਾਬੇ ਨੇ, ਉਸ ਤੋਂ ਬਾਅਦ ਵੀ ਥਰਡ ਕਲਾਸ ਢਾਬਾ ਚੁਣਨਾ ਜਿਹੜਾ ਗਲਤ ਗੱਲ ਹੈ। ਕੋਈ ਚੰਗੀ ਜਗ੍ਹਾ 'ਤੇ ਬੱਸ ਨੂੰ ਰੋਕਿਆ ਜਾ ਸਕਦਾ। ਇੱਕ ਟੂਰਿਜ਼ਮ ਦਾ ਕਰਨਾਲ ਕੋਲੇ ਸਪੋਟ ਵੀ ਹੈ।
ਜਿੱਥੇ ਸਾਫ਼ ਸੁਥਰਾ ਖਾਣਾ ਵੀ ਮਿਲਦਾ ਹੈ, ਵਾਸ਼ਰੂਮ ਵੀ ਸਾਫ਼ ਸੁਥਰੇ ਨੇ। ਹਰਿਆਣਾ ਰੋਡਵੇਜ ਦੀਆਂ ਬੱਸਾਂ ਅਕਸਰ ਉੱਥੇ ਖੜ੍ਹਦੀਆਂ ਨੇ, ਉੱਥੇ ਵੀ ਖੜ੍ਹਾਈ ਜਾ ਸਕਦੀ ਹੈ ਜਾਂ ਕਿਸੇ ਹੋਰ ਵੀ ਚੰਗੀ ਜਗ੍ਹਾ 'ਤੇ ਬੱਸ ਰੋਕੀ ਜਾ ਸਕਦੀ ਹੈ ਜਿੱਥੇ ਵਾਸ਼ਰੂਮ ਵਗੈਰਾ, ਖਾਣ ਪੀਣ ਦੀਆਂ ਸਹੂਲਤਾਂ ਚੰਗੀਆਂ ਹੋਣ। ਅਤੇ ਉਮੀਦ ਹੈ ਕਿ ਤੁਸੀਂ ਇਹ ਵੀਡੀਓ ਦੇਖੋਗੇ, ਸ਼ੇਅਰ ਕਰੋਗੇ, ਇਹ ਬੱਸ ਨੂੰ ਜ਼ਿਆਦਾ ਤੋਂ ਜ਼ਿਆਦਾ ਯੂਟੀਲਾਈਜ਼ ਕਰੋਗੇ ਅਤੇ ਨਾਲ ਹੀ ਨਾਲ ਸਰਕਾਰ 'ਤੇ ਵੀ ਪ੍ਰੈਸ਼ਰ ਪਾਓਗੇ ਕਿ ਇਹ ਸਰਵਿਸ ਜੋ ਚੱਲੀ ਹੈ ਪੰਜਾਬ ਦੇ ਲੋਕਾਂ ਦੇ ਭਲੇ ਦੇ ਲਈ ਹੈ, ਐਨ ਆਰ ਆਈਆਂ ਦੇ ਭਲੇ ਦੇ ਲਈ ਹੈ। ਇਹ ਸਟਾਫ ਦੀਆਂ ਕਮੀਆਂ ਕਰਕੇ, ਉਹਨਾਂ ਦੀਆਂ ਮਾੜੀਆਂ ਨੀਤਾਂ ਕਰਕੇ ਕਿਤੇ ਬੰਦ ਨਾ ਹੋ ਜਾਵੇ, ਇਹਨੂੰ ਕਸਟਮਰ ਮਿਲਣੇ ਬੰਦ ਨਾ ਹੋ ਜਾਣ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਵੀਡੀਓ ਪਸੰਦ ਆਈ ਤੇ ਸ਼ੇਅਰ ਕਰਿਓ, ਬਾਕੀ ਐਨ ਆਰ ਆਈ ਨੂੰ ਵੀ ਦੱਸੋ ਵੀ ਇਸ ਸਰਵਿਸ ਦਾ ਜ਼ਰੂਰ ਲਾਭ ਹੋਣ ਉਠਾਉਣ, ਬਹੁਤ ਵਧੀਆ ਸਰਵਿਸ ਹੈ।